Bathinda ਦੇ ਬਾਬਾ ਫਰੀਦ ਨਗਰ ਦੇ ਵਿੱਚ ਇੱਕ ਨਵ ਵਿਆਹੁਤਾ ਦੀ ਜੋੜੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਕੁੜੀ ਦਾ ਹਾਲ ਹੀ ਦੇ ਵਿੱਚ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਕੁਝ ਦਿਨ ਤਾਂ ਠੀਕ ਬੀਤੇ, ਪਰ ਵਿਆਹ ਤੋਂ ਬਾਅਦ ਜਿਹੜਾ ਹੈ ਕੁਝ ਦਿਨ ਬਾਅਦ ਹੀ ਸਹੁਰਾ ਪਰਿਵਾਰ ਨੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਦੁਪਹਿਰ ਕਰੀਬ ਇੱਕ ਵਜੇ ਉਹਨਾਂ ਦੀ ਆਪਣੀ ਧੀ ਦੇ ਨਾਲ ਗੱਲਬਾਤ ਹੋਈ ਹੈ ਤੇ ਇਸ ਤੋਂ ਬਾਅਦ ਜਿਹੜਾ ਹੈ ਉਹ ਉਸ ਵਕਤ ਬਿਲਕੁਲ ਠੀਕ ਠਾਕ ਸੀ, ਪਰ ਸ਼ਾਮ ਨੂੰ ਸਹੁਰਾ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਫੋਨ ਕੀਤਾ ਗਿਆ ਕਿ ਕੁੜੀ ਦੀ ਹਾਲਤ ਠੀਕ ਨਹੀਂ ਹੈ ਅਤੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਸ ਤੋਂ ਬਾਅਦ ਜਦੋਂ ਕੁੜੀ ਦੇ ਪਰਿਵਾਰਕ ਮੈਂਬਰ ਗਏ ਤਾਂ ਉਸ ਦੀ ਮੌਤ ਹੋ ਚੁੱਕੀ ਸੀ ਅਤੇ ਉਸ ਦੇ ਗਲ ਦੇ ਵਿੱਚ ਫਾਹੇ ਦੇ ਨਿਸ਼ਾਨ ਵੀ ਸਨ। ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੀ ਕੁੜੀ ਦਾ ਕਤਲ ਕਰਕੇ ਲਾਸ਼ ਨੂੰ ਪੱਖੇ ਦੇ ਨਾਲ ਟੰਗਿਆ ਗਿਆ ਹੈ। ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਲੜਕੀ ਇੱਥੋਂ ਗਈ ਸੀ ਭਦੌੜ ਤੋਂ ਬਾਬਾ ਫਰੀਦ ਕਲੋਨੀ ਚ। ਕੁੜੀ ਦਾ ਨਾਂ ਸੀ ਅਰਸ਼ਦੀਪ ਕੌਰ। ਕੁਛ ਦੋ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਜੋ ਕਿ ਉਹਦੇ ਸਹੁਰਾ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੇ ਰਹੇ ਨੇ, ਜਿਹਦੇ ਕਾਰਨ ਅੱਜ ਉਸ ਦੀ ਮੌਤ ਹੋ ਗਈ। ਮੌਤ ਕੀ ਮੌਤ ਨਹੀਂ ਹੋਈ, ਉਹਨਾਂ ਨੇ ਕਤਲ ਕੀਤਾ, ਜਿਹਦੇ ਵਿੱਚ ਉਹਦਾ ਸਹੁਰਾ ਪਰਿਵਾਰ, ਸੱਸ, ਸਹੁਰਾ ਔਰ ਨੰਦ ਤੇ ਉਸਦੇ ਘਰ ਵਾਲਾ, ਇਹ ਚਾਰੇ ਹੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕਤਲ ਕੀਤਾ ਗਿਆ?
ਕਿਉਂਕਿ ਅਸੀਂ ਉੱਥੇ ਜਦੋਂ ਗਏ, ਸਾਰੇ ਪੁਲਿਸ ਨਾਲ ਲੈ ਕੇ ਗਏ ਆ, ਪੁਲਿਸ ਦੇ ਵੀ ਵੈਰੀਫਾਈ ਹੋਈ ਆ, ਪੁਲਿਸ ਨੇ ਵੀ ਸਾਰਾ ਕੁਝ ਕੀਤਾ ਵੀ ਉਹ ਕਿਤੇ ਤਾਂ ਦੱਸਦੇ ਨੇ ਵੀ ਮੈਂ ਲਾਈ ਆ, ਕਿਤੇ ਉਹ ਕਹਿੰਦੇ ਵੀ ਸੱਸ ਕਹਿੰਦੀ ਮੈਂ ਲਾਈ, ਕਿਤੇ ਕਹਿੰਦਾ ਸਹੁਰਾ ਮੈਂ ਲਾਇਆ, ਕਿਤੇ ਕਹਿੰਦਾ ਵੀ ਘਰ ਵਾਲਾ ਕਹਿੰਦਾ ਮੈਂ ਲਾਇਆ, ਪਰ ਉਹਨਾਂ ਦੇ ਆਪਸ ਵਿੱਚ ਕੋਈ ਬਿਆਨ ਨਹੀਂ ਮਿਲੇ। ਅਸੀਂ ਉੱਥੇ ਗਏ, ਜਦੋਂ ਮੈਂ ਨਾਲ ਗਿਆ, ਪੁਲਿਸ ਦੇ ਨਾਲ ਗਿਆ, ਸਾਨੂੰ ਉਹਨਾਂ ਦੇ ਕੋਈ ਬਿਆਨ ਨਹੀਂ ਮਿਲਦੇ ਦਿਸੇ। ਜੋ ਉਸ ਟੇਬਲ ਤੇ ਕਿਹਾ ਵੀ ਇਸ ਟੇਬਲ ਤੇ ਚੜ੍ਹ ਕੇ ਕੁੜੀ ਨੇ ਮੌਤ ਫਾਹਾ ਲਿਆ, ਉਸ ਟੇਬਲ ਤੇ ਵੀ ਕੋਈ ਨਿਸ਼ਾਨ ਨਹੀਂ। ਜਦੋਂ ਉਸੇ ਟੇਬਲ ਤੇ ਚੜ੍ਹ ਕੇ ਮੁਲਾਜ਼ਮ ਨੇ ਦੇਖਿਆ ਤਾਂ ਉਸ ਟੇਬਲ ਤੇ ਨਾਲ ਦੀ ਨਾਲ ਬੂਟਾਂ ਦੇ ਨਿਸ਼ਾਨ ਪੈ ਗਏ। ਜਦੋਂ ਪੱਖੇ ਦੇ ਕਿਹਾ ਵੀ ਇਹ ਪੱਖੇ ਦੇ, ਅਸੀਂ ਕਿਹਾ ਵੀ ਮੁਲਾਜ਼ਮ ਨੇ ਕਿਹਾ ਵੀ ਲੈ ਚੁੰਨੀ ਦੇ ਦਿਓ, ਉਹਨਾਂ ਨੇ ਕੋਈ ਚੁੰਨੀ ਨਹੀਂ ਦਿੱਤੀ। ਉਸੇ ਪੱਖੇ ਤੇ ਮਿੱਟੀ ਦਾ ਗ- ਗਰਦਾ ਸੀ, ਤਾਂ ਜਦੋਂ ਮੁਲਾਜ਼ਮ ਹੱਥ ਲਾਉਣ ਦੇ ਉਹ ਗਰਦਾ ਚੜਿਆ। ਜਦੋਂ ਉਹ ਚੁੰਨੀ ਦਾ ਨਿਸ਼ਾਨ ਹੁੰਦਾ ਤਾਂ ਉੱਥੇ ਗਰਦਾ ਪਹਿਲਾਂ ਹੀ ਝੜਿਆ ਹੋਣਾ ਚਾਹੀਦਾ ਸੀ, ਉਹ ਕੋਈ ਉਹਦੇ ਤੇ ਗਰਦਾ ਨਹੀਂ ਚੜਿਆ ਸੀ। ਸਾਨੂੰ ਇਹ ਆ ਵੀ ਸਾਨੂੰ ਇਹ ਨਹੀਂ, ਸਾਨੂੰ ਸ਼ੱਕ ਨਹੀਂ, ਅਸੀਂ ਹਕੀਕਤ ਨਾਲ ਕਹਿ ਸਕਦੇ ਹਾਂ, ਦਾਅਵੇ ਨਾਲ ਕਹਿ ਸਕਦੇ ਹਾਂ ਵੀ ਇਹ ਕੁੜੀ ਦਾ ਇਹਨਾਂ ਨੇ ਕਤਲ ਕੀਤਾ।
ਕਿਉਂ ਕੀਤਾ ਲੱਗਿਆ ਪਤਾ ਕਾਰਨ ਕੀ ਸੀ?
ਬਾਈ ਕਤਲ ਕਰਿਆ?
ਕਾਰਨ ਇਹ ਸ਼ੁਰੂ ਤੋਂ ਹੀ ਤੰਗ ਪਰੇਸ਼ਾਨੀ ਕਰਦੇ ਰਹੇ ਨੇ ਜੀ। ਦਾਜ ਦੀ ਕਿਤੇ ਦਾਜ, ਕਿਤੇ ਸੁਸਾਈਡ ਦਾ, ਇਹ ਕਿਤੇ ਕੁਛ ਵਿਆਹ ਬਾਰੇ, ਕਿਤੇ ਕੁਛ, ਇਹ ਤੰਗ ਪਰੇਸ਼ਾਨੀ।
ਸੁਸਾਈਡ।